ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਜਿਵੇਂ ਆਪਾਂ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਵੀ ਆਪਾਂ ਆਏ ਹਾਂ ਪੇਕਾ ਪਿੰਡ। ਆਏ ਤਾਂ ਇੱਕ ਰਾਤ ਲਈ ਆ, ਸ਼ਾਮ ਜੇ ਨੂੰ ਆਏ ਸੀ, ਬਸ ਅਗਲੇ ਦਿਨ ਵਾਪਸ ਅੱਜ ਘਰੇ ਚਲੇ ਜਾਵਾਂਗੇ। ਘਰੇ ਵੀ ਆਪਾਂ ਚੁੱਲ੍ਹੇ ਤੇ ਕੜਾਹੀ ਰੱਖੀ ਦੀ ਆ ਤੇ ਇੱਥੇ ਆ ਕੇ ਵੀ ਇੱਧਰ ਦੇਖੋ, ਚੁੱਲ੍ਹੇ ਤੇ ਕੜਾਹੀ ਰੱਖ ਲਈ ਆ, ਕਿਉਂਕਿ ਇਹਨਾਂ ਦੀ ਗਾਂ ਸੂਈ ਆ ਤੇ ਉਹ ਫਿਰ ਬੌਲਾ ਜਿਹੜਾ ਉਹ ਕਾਫੀ ਜ਼ਿਆਦਾ ਦੁੱਧ ਮੰਮੀਆਂ ਦੀ ਪਿਆ ਸੀ। ਕੁਛ ਤਾਂ ਕੱਲ ਮੰਮੀ ਨੇ ਸਾਡੇ ਆਉਣ ਤੋਂ ਪਹਿਲਾਂ ਬਣਾ ਲਿਆ ਸੀ ਤੇ ਬਾਕੀ ਹੁਣ ਜਿਵੇਂ ਰਾਤ ਵੀ ਦੁੱਧ ਚੋਇਆ, ਫਿਰ ਰਾਤ ਵੀ ਹਨੇਰੇ 'ਚ ਨਹੀਂ ਬਣਦਾ, ਬਾਕੀ ਹੁਣ ਚੋਇਆ ਦੁੱਧ ਤੇ ਉਹ ਮੰਮੀ ਕਹਿੰਦੀ ਵੀ ਬਣਾ ਲਓ ਤੇ ਤੁਸੀਂ ਵੀ ਲੈ ਜਿਓ। ਤੇ ਇਸ ਲਈ ਮੈਂ ਕਿਹਾ ਚੱਲ ਇੱਥੇ ਮੈਂ ਬੈਠ ਜਾਂਦੀ ਆ, ਤੁਸੀਂ ਆਪਦੇ ਹੋਰ ਕੰਮ ਆ ਜਿਹੜੇ ਉਹ ਕਰ ਲਓ। ਆਪਾਂ ਬਣਾਉਨੇ ਆ ਬੌਲਾ, ਬੱਚੇ ਦੋ ਦਿਨ ਖਾ ਲੈਣਗੇ। ਉਧਰ ਗੁਰਫਤਿਹ ਬਾਹਰ ਮੈਨੂੰ ਲੱਗਦਾ ਖੇਡ ਰਿਹਾ ਤੇ ਹਰਮਨ ਦੇ ਡੈਡੀ ਨੂੰ ਵੀ, ਡੈਡੀ ਨੇ ਸਵੇਰ ਸਵੇਰ ਫੇਰ ਲਾ ਲਿਆ ਡਿਊਟੀ ਤੇ। ਉਧਰ ਜਿਹੜਾ ਔਲਿਆਂ ਦਾ ਬੂਟਾ ਡਿੱਗਿਆ, ਉਹਦੇ ਤੇ ਫੇਰ ਕਹਿਤਾ ਵੀ ਜਿਹੜੇ ਔਲੇ ਰਹਿੰਦੇ ਉਹ ਵੀ ਹੁਣ ਚੁਗ ਲਓ ਥੱਲੋਂ। ਦੋ ਟੋਕਰੇ ਤਾਂ ਭਰ ਗਏ ਔਲਿਆਂ ਦੇ, ਇੱਕ ਟੋਕਰਾ ਤਾਂ ਇਹਨਾਂ ਨੇ ਕੱਲ ਸਾਡੇ ਆਉਣ ਤੋਂ ਪਹਿਲਾਂ ਹੀ ਭਰ ਰੱਖਿਆ ਸੀਗਾ। ਫਿਰ ਕੱਲ ਸ਼ਾਮ ਨੂੰ ਆ ਕੇ ਦੋ ਢਾਈ ਬਾਲਟੀਆਂ ਫੇਰ ਚੁਗ ਲਈਆਂ। ਹੁਣ ਫੇਰ ਇੱਕ ਬਾਲਟੀ ਤਾਂ ਚੁਗ ਕੇ ਲੈ ਆਏ ਆ ਤੇ ਇੱਕ ਹੁਣ ਫੇਰ ਖਾਲੀ ਕਰਕੇ ਬਾਲਟੀ ਫੇਰ ਲੈ ਗਏ ਆ, ਕਿਉਂਕਿ ਜਿਹੜਾ ਫਲ ਬਹੁਤ ਜ਼ਿਆਦਾ ਪਿਆ ਹੋਇਆ ਸੀ ਬੂਟੇ ਨੂੰ ਤੇ ਡਿੱਗਣ ਦੇ ਨਾਲ ਫਿਰ ਸਾਰੇ ਹੁਣ ਜਿਹੜੇ ਔਲੇ ਉਹ ਤਾਂ ਸਾਰੇ ਆਪਾਂ ਨੂੰ ਇਕੱਠੇ ਕਰਨੇ ਹੀ ਪੈਣਗੇ, ਨਹੀਂ ਤਾਂ ਵਾਹਣ ਦੇ ਵਿੱਚ ਸਾਰੇ ਖੇਹ ਖਰਾਬ ਹੀ ਹੋਣੇ ਆ ਫਿਰ। ਬੂਟਾ ਤੋਂ ਭਾਈਆਂ ਨੂੰ ਵੇਚੇ ਆ ਦਰਖਤ, ਕਿਉਂਕਿ ਬਹੁਤ ਜ਼ਿਆਦਾ ਡਿੱਗ ਪਏ, ਫਿਰ ਇੰਨਾ ਬਾਲਣ ਵੀ ਇਹਨਾਂ ਨੇ ਕੀ ਕਰਨਾ, ਤੇ ਉਹ ਵੇਚਤੇ ਆ ਇਹਨਾਂ ਨੇ ਦਰਖਤ ਸੀ ਜਿਹੜੇ, ਤੇ ਉਹ ਲੈ ਜਾਣਗੇ ਚੱਕ ਕੇ ਦਰਖਤ ਅੱਜ ਭਾਈ, ਤੇ ਜਿਹੜੇ ਥੱਲੇ ਔਲੇ ਉਹ ਤਾਂ ਫਿਰ ਆਪਾਂ ਨੂੰ ਇਕੱਠੇ ਕਰਨੇ ਹੀ ਪੈਣੇ ਆ ਵਾਹਣ ਦੇ ਵਿੱਚੋਂ। ਵਾਹਣ ਵੀ ਇੱਕ ਤਾਂ ਗਿੱਲਾ, ਇੱਕ ਉੱਥੇ ਪੱਠੇ ਆ ਥੱਲੇ ਨਾਲ, ਪੱਠੇ ਵੀ ਸਾਰੇ ਵਿਛ ਗਏ ਆ ਜਿਹੜੇ ਹਨੇਰੀ ਦੇ ਨਾਲ। ਤੇ ਬਹੁਤ ਉੱਥੇ ਕੱਲ ਕਿੰਨੇ ਸਾਰੇ ਤਾਂ ਅਸੀਂ ਆ ਕੇ ਸ਼ਾਮ ਨੂੰ ਹੀ ਚੁਗ ਲਏ ਸੀ। ਕੁਛ ਔਲੇ ਆਪਾਂ ਲੈ ਜਾਂਗੇ, ਅਚਾਰ ਪਾ ਲਾਂਗੇ, ਕੁਛ ਇਹ ਬਣਾ ਲੈਣਗੇ ਅਚਾਰ, ਕੁਛ ਕਿਸੇ ਹੋਰ ਭੈਣ ਭਰਾ ਨੂੰ ਦਿੱਤੇ ਜਾਣਗੇ ਜਦੋਂ ਹੁਣ ਇੰਨੇ ਜ਼ਿਆਦਾ ਡਿੱਗ ਪਏ ਆ। ਕਿਉਂਕਿ ਜੇ ਤਾਂ ਬੂਟਾ ਖੜਾ ਰਹਿੰਦਾ ਫਿਰ ਤਾਂ ਆਪਦੀ ਮਰਜ਼ੀ ਨਾਲ ਜਿਹੜੇ ਤੋੜ ਸਕਦੇ ਆ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੁੰਦੀ ਓਨੇ ਕੁ ਆਪਾਂ ਤੋੜ ਸਕਦੇ ਆ। ਕੀ ਆ?
ਨੀਤੂ ਅੱਗੇ ਵਲੌਗ 'ਚ ਨਹੀਂ ਆਉਂਦੀ, ਵਲੌਗ 'ਚ ਲੈ ਲਿਆ ਅੱਜ ਇਹਨੂੰ।
ਕੋਈ ਨਹੀਂ, ਫਿਰ ਕੀ।
ਮੀਂਹ ਪੈਣ ਦੇ ਨਾਲ ਨਾ ਕਾਫੀ ਜ਼ਿਆਦਾ ਜਿਹੜੀ ਠੰਡ ਹੋ ਗਈ ਹੈ, ਕਿਉਂਕਿ ਮੈਨੂੰ ਲੱਗਦਾ ਇਹ ਮੀਂਹ ਹੈ ਜਿਹੜਾ ਸਾਰੀ ਜਗ੍ਹਾ ਤੇ ਹੀ ਪਿਆ ਹੋਊਗਾ, ਸਾਰੇ ਪੰਜਾਬ ਦੇ ਵਿੱਚ ਹੀ ਹੋਊਗਾ। ਹਜੇ ਵੀ ਰੱਬ ਟਲਦਾ ਨਹੀਂਗਾ, ਹਜੇ ਵੀ ਬੱਦਲ ਆ ਜਿਹੜਾ ਬਹੁਤ ਜ਼ਿਆਦਾ ਹੋਇਆ ਪਿਆ। 3-4 ਦਿਨ ਮੀਂਹ ਦੱਸਿਆ ਸੀ, 2 ਦਿਨ ਤਾਂ ਹੋ ਗਏ ਆ ਮੀਂਹ ਪੈਂਦੇ ਨੂੰ, ਤੇ ਮੈਨੂੰ ਲੱਗਦਾ ਹਜੇ ਵੀ ਸ਼ਾਇਦ ਮੀਂਹ ਹੋਰ ਆਊਗਾ। ਪਰ ਜਿਹੜਾ ਨੁਕਸਾਨ ਆ ਉਹ ਬਹੁਤ ਜ਼ਿਆਦਾ ਆ, ਕਿਉਂਕਿ ਝੋਨਾ ਤਾਂ ਬਿਲਕੁਲ ਵੱਢਣ ਵਾਲਾ ਸੀ ਜਿਹੜਾ, ਹੁਣ ਸਾਰੇ ਝੋਨੇ ਜ਼ਿਆਦਾਤਰ ਡਿੱਗ ਪਏ ਆ। ਕਿਸੇ ਦਾ ਝੋਨਾ ਭਾਵੇਂ ਹੋਵੇ ਵੀ ਜਿਹੜਾ ਨਾ ਡਿੱਗਿਆ ਹੋਵੇ, ਨਹੀਂ ਤਾਂ ਜ਼ਿਆਦਾਤਰ ਝੋਨੇ ਆ ਵਿਛ ਹੀ ਗਏ ਆ। ਬਹੁਤ ਜ਼ਿਆਦਾ ਨੁਕਸਾਨ ਆ। ਪਹਿਲਾਂ ਵੀ ਜਿਹੜਾ ਪਾਣੀ ਦੇ ਨਾਲ ਮੀਂਹ ਇੰਨੇ ਦਿਨ ਪੈਂਦਾ ਰਿਹਾ, ਪਾਣੀ ਸੀ, ਉਹਦੇ ਨਾਲ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ, ਪਰ ਹੁਣ ਜਿਹੜੀ ਰਹਿੰਦੀ ਕਸਰ ਸੀ ਉਹ ਹੁਣ ਰੱਬ ਨੇ ਪੂਰੀ ਕਰ ਦੇਣੀ ਆ ਲੱਗਦਾ। ਬਾਕੀ ਉੱਧਰ ਬਾਹਰ ਚੱਕ ਰਹੇ ਔਲੇ, ਉਹ ਤੁਹਾਨੂੰ ਦਿਖਾਉਂਦਾ ਹਰਮਨ, ਫੇਰ ਉਹ ਜਾ ਕੇ ਆਪਦੀ ਡਿਊਟੀ ਤੇ ਲੱਗ ਗਏ। ਉੱਧਰ ਇਹਨਾਂ ਦੇ ਪਸ਼ੂਆਂ ਵਾਲੇ ਸ਼ੈੱਡ ਦੇ ਉੱਤੇ ਟਾਹਣੀਆਂ ਟੂਹਣੀਆਂ ਡਿੱਗੀਆਂ ਪਈਆਂ ਸੀ, ਉਹ ਡੈਡੀ ਨੇ ਕਹਿਤਾ ਵੀ ਉਹ ਵੀ ਚੱਕ ਕੇ ਜਾਓ, ਵੱਢ ਕੇ ਤੇ ਸਾਰਾ ਸਾਫ਼ ਕਰ ਦੇ। ਹਰਮਨ ਦੇ ਡੈਡੀ ਨੂੰ ਕਹਿਤਾ, ਕਿਉਂਕਿ ਡੈਡੀ ਤੋਂ ਫਿਰ ਇੰਨਾ ਕੰਮ ਨਹੀਂ ਹੁੰਦਾ ਗਾ ਆਪਦੇ ਤੋਂ। ਇੱਕ ਡੈਡੀ ਦੇ ਗਿੱਟੇ ਦਾ ਆਪਰੇਸ਼ਨ ਹੋਇਆ ਸੀ ਤਾਂ ਉਹ ਬਹੁਤ ਜ਼ਿਆਦਾ ਸੋਜ ਆ ਜਾਂਦੀ ਆ ਪੈਰ ਨੂੰ, ਤੇ ਕੰਮ ਇੰਨਾ ਨਹੀਂ ਹੁੰਦਾ ਡੈਡੀ ਤੋਂ। ਇਸੇ ਲਈ ਜਦੋਂ ਇਹ ਕੋਈ ਆਉਂਦੇ ਆ ਇਸ ਤਰ੍ਹਾਂ ਕੋਈ ਵੀ, ਉਦੋਂ ਫਿਰ ਡੈਡੀ ਕੋਈ ਨਾ ਕੋਈ ਕੰਮ ਕਰਵਾ ਲੈਂਦੇ ਹੁੰਦੇ ਆ। ਰੋਜ਼ ਤਾਂ ਆਪਾਂ ਫਿਰ ਐਂ ਦਿਹਾੜੀਆ ਵੀ ਨਹੀਂ ਲਾ ਸਕਦੇ ਗੇ, ਕਿਉਂਕਿ ਘਰਾਂ ਦੇ ਵਿੱਚ ਜਿਹੜਾ ਕੰਮ ਆ ਉਹ ਤਾਂ ਐਂ ਕੋਈ ਨਾ ਕੋਈ ਹੋਇਆ ਹੀ ਰਹਿੰਦਾ। ਰੋਜ਼ ਫਿਰ ਆਪਾਂ ਦਿਹਾੜੀਏ ਨੂੰ ਵੀ ਨਹੀਂ ਲਾ ਸਕਦੇ। ਇੱਕ ਆਹ ਹਨੇਰੀ ਨੇ ਤਾਂ ਹੁਣ ਫਿਰ ਬਹੁਤ ਜ਼ਿਆਦਾ ਹੀ ਕੰਮ ਵਧਾਤਾ। ਹੁਣ ਵੈਸੇ ਵਾਹੀ ਤਾਂ ਕਰਦੇ ਨਹੀਂ, ਪੈਲੀ ਠੇਕੇ ਤੇ ਦਿੱਤੀ ਹੋਈ ਆ, ਪਰ ਜਿਹੜੇ ਹਨੇਰੀ ਨੇ ਉਹ ਬਹੁਤ ਜ਼ਿਆਦਾ ਕੰਮ ਵਧਾਤਾ। ਇੱਧਰ ਆਪਾਂ ਚੁੱਲ੍ਹੇ 'ਚ ਮਚਾਈ ਆ ਅੱਗ, ਹੁਣ ਹੌਲੀ ਹੌਲੀ ਮੱਚੂਗੀ, ਕਿਉਂਕਿ ਸੈੱਲ ਜੀ ਨਾਲ ਬਾਲਣ ਵੀ ਸੈੱਲ ਹੋ ਜਾਂਦੀ ਆ। ਚਲੋ ਜੀ, ਠਹਿਰ ਕੇ ਮਿਲਦੇ ਆ ਹੁਣ।
ਇੱਧਰ ਦੇਖੋ ਫਤਿਹ ਲਈ ਆਉਂਦਾ ਔਲਿਆਂ ਦੀਆਂ ਬਾਲਟੀਆਂ ਭਰ ਭਰ, ਹੁਣ ਇਹ ਅੰਦਰ ਰੱਖ ਕੇ ਆਊਗਾ। ਇੱਕ ਆ ਰਿਹਾ ਟੋਕਰਾ, ਇੱਕ ਆ ਰਿਹਾ ਟੋਕਰਾ।
ਹਾਂਜੀ, ਅੱਜ ਜਿਹੜੀ ਪੂਰਨਮਾਸ਼ੀ ਦਾ ਦਿਹਾੜਾ ਅੱਜ, ਤੇ ਇੱਥੋਂ ਨਾ ਇਹ ਆਪਣੇ ਪਿੰਡ ਵਾਲੇ ਗੁਰਦੁਆਰੇ ਪਾਠ ਖੁੱਲਿਆ ਹੁੰਦਾ। ਇੱਥੇ ਖਾਈ ਪਿੰਡ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ, ਉੱਥੇ ਪਾਠ ਖੁੱਲਿਆ ਹੁੰਦਾ। ਤੇ ਉੱਥੇ ਇਹ ਪ੍ਰਸ਼ਾਦਾ ਜਿਹੜਾ ਬਣਾ ਕੇ ਦੇ ਕੇ ਆਉਂਦੇ ਆ ਵੀ ਸੁਬਾਹ ਸੁਬਾਹ ਜਿਵੇਂ ਕਾਫੀ ਸੰਗਤ ਹੁੰਦੀ ਹੈ, ਸੇਵਾ ਕਰਦੀ ਆ, ਕੋਈ ਸਬਜ਼ੀ ਬਣਾਉਂਦਾ, ਕੋਈ ਉੱਥੇ ਆਟਾ ਗੁੰਨਦਾ, ਕੋਈ ਕੁਛ ਕਰਦਾ। ਉਹਨਾਂ ਵਾਸਤੇ ਜਿਹੜਾ ਪ੍ਰਸ਼ਾਦਾ ਉਹ ਘਰੋਂ ਕੇਰਾਂ ਬਣਾ ਕੇ ਥੋੜ੍ਹਾ ਜਿਹਾ ਪ੍ਰਸ਼ਾਦਾ ਜਿਵੇਂ ਲੈ ਜਾਂਦੇ ਹੁੰਦੇ, ਕਿਉਂਕਿ ਉੱਥੇ ਤਾਂ ਭੋਗ ਪੈਂਦਾ, ਫਿਰ ਕਾਫੀ ਲੇਟ ਹੋ ਜਾਂਦਾ। ਤੇ ਉਹਦੇ ਵਾਸਤੇ ਪ੍ਰਸ਼ਾਦਾ ਘਰੋਂ ਬਣਾ ਕੇ ਲੈ ਕੇ ਜਾਂਦੇ ਹੁੰਦੇ ਆ। ਤੇ ਉਹ ਅੰਦਰ ਭਾਬੀ ਬਣਾ ਰਹੀ ਆ ਪ੍ਰਸ਼ਾਦਾ, ਮਿੱਸੇ ਪ੍ਰਸ਼ਾਦੇ ਜਿਹੜੇ ਆਲੂ ਉਬਾਲੇ ਸੀਗੇ ਸੁਬਾਹ, ਤੇ ਉਹ ਬਣਾ ਰਹੀ ਹੈ ਭਾਬੀ ਅੰਦਰ ਮਿੱਸੇ ਪ੍ਰਸ਼ਾਦੇ। ਉਹ ਦਿਖਾਉਂਦੇ ਆ, ਹਰਮਨ ਤੁਹਾਨੂੰ ਦਿਖਾ ਦੂਗਾ ਉੱਧਰ।
ਇੱਧਰ ਦੇਖੋ, ਨੀਤੂ ਵਲੌਗ ਵੇਖ ਰਹੀ ਹੈ ਸਾਡਾ ਕੱਲ੍ਹ ਵਾਲਾ।
ਔਲੇ ਜਿੰਨੇ ਕਿੰਨਾ ਤੋਂ ਚੱਕੇ
ਮੰਮੀ ਖੋਆ ਬਣਾ ਰਹੇ ਆ ਕਿ ਬੌਲਾ?
ਬਾਲਾ ਪੱਤੀ ਤੇ ਬਹਿ ਜਾ।
ਹਵਾ ਬਹੁਤ ਚੱਲ ਰਹੀ ਆ।
ਅਚਾਰ ਬਣਾ ਕੇ ਤਾਂ ਆਪਾਂ ਰੱਖ ਸਕਦੇ ਹਾਂ, ਪਰ ਜਿਵੇਂ ਹੁਣ ਕੱਚੇ ਔਲੇ ਆ ਪਏ ਆ, ਉਹ ਰਹਿੰਦੇ ਨਹੀਂਗੇ।
ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਰੋਟੀਆਂ ਪਕਾਉਂਦੇ। ਇੱਧਰ ਮਾਮੀ ਜੀ ਰੋਟੀਆਂ ਪਕਾ ਰਹੇ ਆ।
ਮੰਮੀ ਜੀ ਮੂੰਹ ਖਾ।
ਇੱਧਰ ਦੇਖੋ, ਡੈਡੀ ਜੀ ਟਾਹਣੇ ਲਾਹ ਰਹੇ ਆ ਉੱਤੋਂ, ਤੇ ਫਤਿਹ ਵੇਖੋ ਇੱਧਰ ਪੰਗੇ ਲਈ ਜਾਂਦਾ, ਪੌੜੀ ਤੇ ਚੜ੍ਹ ਚੜ੍ਹ ਕੇ ਕਿੱਧਰ ਤੁਰਿਆ ਜਾਂਦਾ।
ਤੂੰ ਵੀ ਪੌੜੀ ਤੇ ਹੀ ਆ।
ਇੱਧਰ ਦੇਖੋ, ਦਰਖਤ ਤੇ ਖੜਾ। ਡੈਡੀ ਉਧਰ ਸ਼ੈੱਡ ਤੇ ਚੜ੍ਹੇ ਹੋਏ ਆ। ਡੈਡੀ ਟਾਹਣੇ ਲਾਹ ਰਹੇ ਆ ਹੁਣ।
ਫੁੱਫੜ ਜੀ ਧਿਆਨ ਨਾਲ, ਸ਼ੈੱਡ ਨਾ ਡਿੱਗ ਪਏ।
ਸ਼ੈੱਡ ਐਵੇਂ ਡਿੱਗ ਪਊ। ਇੱਧਰ ਦੇਖੋ, ਛਾਂਗੀ ਜਾਂਦੇ ਆ।
ਕੀ ਹਾਲ ਹੈ?
ਗਾਂ ਵੀ ਇੱਧਰ ਖਾ ਰਹੀ ਆ ਪੱਤੇ।
ਉਹ ਗਾਂ ਨੀ ਗੀ, ਵੱਛੀ ਆ।
ਵੱਛੀ ਆ ਤੇ ਗਾਂ ਹੀ ਆ। ਤੇ ਇੱਧਰ ਦੇਖੋ ਕਿੰਨੇ ਸੈੱਟ ਤੇ ਆ।
ਉਹਦੇ ਨਾਲ ਬੱਚਾ।
ਆਹ ਕੱਲ੍ਹ ਇਹਨਾਂ ਨੇ ਵੱਛਾ, ਗਾਂ ਨੇ ਵੱਛਾ ਦਿੱਤਾ।
ਪਰਸੋਂ, ਪਰਸੋਂ ਦਿੱਤਾ।
ਵੇਖੋ ਕਿੰਨਾ ਸੋਹਣਾ।
ਪਰਸੋਂ ਦਿੱਤਾ ਵੀਰੇ।
ਚੱਲ ਪਰਸੋਂ ਦਿੱਤਾ ਫਿਰ। ਕਿਹੜੀ ਗਾਂ ਨੇ ਦਿੱਤਾ? ਉਹ ਜਿਹੜੀ ਪਰਾਂ ਖੜੀ ਆ?
ਹਾਂ, ਕਾਲੀ ਸਾਰੀ।
ਉਹ ਜਿਹੜੀ ਪਰਾਂ ਗਾਂ ਖੜੀ ਆ, ਉਹਨੇ ਦਿੱਤਾ ਵੱਛਾ।
ਲੱਗਦਾ ਇਹਦਾ ਨਾ ਕਾਲੀ ਚਿੱਟੀ ਦਾ।
ਆਹੋ, ਮੈਂ ਵੀ ਪੌੜੀ ਤੇ ਖੜਾ।
ਗਾਇਸ, ਵੱਛੀ ਨਹੀਂ, ਵੱਛਾ।
ਵੱਛਾ ਹੀ ਆ।
ਮਾਂ ਪੁਰੀ ਜਾ।
ਹਾਂਜੀ, ਆਹ ਦੇਖੋ, ਇੱਧਰ ਆਪਾਂ ਆਟਾ ਭੁੰਨ ਰਹੇ ਹਾਂ। ਜਿਹੜਾ ਪਹਿਲਾਂ ਬੌਲਾ ਬਣਾਇਆ ਸੀ, ਉਹਦੇ ਵਿੱਚ ਆਪਾਂ ਇਹ ਜਿਹੜਾ ਆਟਾ ਇਹ ਭੁੰਨ ਕੇ ਤੇ ਰਲਾ ਲਾਂਗੇ, ਪਿੰਨੀਆਂ ਬਣਾ ਲਾਂਗੇ। ਚਾਹੇ ਪੀਸ ਕੱਟ ਲਓ ਬਰਫੀ ਵਾਂਗੂ, ਚਾਹੇ ਪਿੰਨੀਆਂ ਬਣਾ ਲਓ ਇਹਦੀਆਂ। ਤੇ ਇੱਧਰ ਆਪਾਂ ਜਿਹੜਾ ਸੁਬਾਹ ਅੱਜ ਕੜਾਹੀ ਧਰੀ ਸੀ ਪਹਿਲਾਂ, ਉਹ ਆਪਾਂ ਬੌਲਾ ਬਣਾ ਕੇ ਤੇ ਇਹ ਕੜਾਹੀ ਆਪਾਂ ਇੱਧਰ ਥੱਲੇ ਲਾਹ ਲਈ ਹੈ, ਦੇਖੋ। ਤੇ ਇੱਧਰ ਆਪਾਂ ਆਟਾ ਭੁੰਨ ਰਹੇ ਹਾਂ। ਜਿਹੜੇ ਪਹਿਲਾਂ ਵਾਲਾ ਮੰਮੀ ਆਂਹਦੀ ਉਹਦੇ ਵਿੱਚ ਆਟਾ ਰਲਾ ਲਓ, ਪਿੰਨੀਆਂ ਬਣ ਜਾਣਗੀਆਂ। ਚਾਹੇ ਬਰਫੀ ਵਾਂਗੂ ਪੀਸ ਕੱਟ ਲਓ, ਚਾਹੇ ਪਿੰਨੀਆਂ ਬਣਾ ਲਓ, ਕੁਛ ਵੀ ਬਣਾ ਲਓ। ਉਹਦੇ ਵਿੱਚ ਆਪਾਂ ਆਟਾ ਇਹ ਭੁੰਨ ਕੇ ਘਿਓ ਦੇ ਵਿੱਚ ਤੇ ਮਿਕਸ ਕਰ ਲਾਂਗੇ।
ਇੱਧਰ 11 ਵਾਲੀ ਚਾਹ ਦਾ ਟਾਈਮ ਹੋ ਗਿਆ, ਚਾਹ ਪਈ ਆ ਕੋਲੇ ਆਪਣੇ। ਤੇ ਇੱਧਰ ਹਰਮਨ ਨੇ ਤੇ ਨਵਨੀਤ ਨੇ ਦੇਖੋ ਇੱਧਰ ਔਲੇ ਜਿਹੜੇ ਧੋ ਧੋ ਕੇ, ਕਿਉਂਕਿ ਬਹੁਤ ਜ਼ਿਆਦਾ ਗਾਰਾ ਮਿੱਟੀ ਲੱਗਿਆ ਹੋਇਆ ਸੀ, ਇਹਨਾਂ ਨੂੰ ਧੋ ਧੋ ਕੇ ਮੰਜਾ ਭਰ ਲਿਆ। ਹਜੇ ਇੱਕ ਟੋਕਰਾ ਉਹ ਭਰਿਆ ਪਿਆ ਕੋਲੇ, ਇੱਕ ਟੋਕਰਾ ਉਹਨਾਂ ਨੇ ਨੇੜੇ ਕਰ ਰੱਖਿਆ। ਧੋ ਧੋ ਕੇ ਤੇ ਮੰਜੇ ਤੇ ਪਾਈ ਜਾਂਦੇ ਆ।
ਮੇਰਾ ਵੀ ਦੱਸ।
ਫਤਿਹ ਵੇਖੋ ਇਹਦੇ ਬਿਸਕੁਟਾਂ ਨੇ, ਮੈਂ ਨਾ ਮੇਰਾ ਵੀ ਦੱਸੋ ਵਿੱਚ। ਫਤਿਹ ਜਿਹੜੇ ਉਹ ਬਿਸਕੁਟ ਖਾ ਰਿਹਾ ਚਾਹ ਦੇ ਨਾਲ, ਕੋਲੇ ਬੈਠਾ ਉਹਨਾਂ ਦੇ ਚਾਹ ਪੀ ਰਿਹਾ ਤੇ ਨਾਲ ਬਿਸਕੁਟ ਖਾ ਰਿਹਾ ਚਾਹ ਦੇ ਨਾਲ। ਹਾਂਜੀ, ਆਹ ਦੇਖੋ ਆਪਾਂ ਖੋਆ ਜਿਹੜਾ ਬਣਾ ਲਿਆ, ਬੌਲਾ ਬਣਾ ਕੇ ਆਟਾ ਭੁੰਨ ਕੇ ਉਹਦੇ ਵਿੱਚ ਪਾ ਲਿਆ।
ਨੀ ਦੇਸੀ ਕੱਟਾ ਯੂ.
ਦੇਖੋ ਇੱਧਰ ਹੁਣ ਆਪਾਂ ਪਿੰਨੀਆਂ, ਇਹ ਸਾਰੇ ਦੀਆਂ ਪਿੰਨੀਆਂ ਬਣਾ ਲਾਂਗੇ।
ਉਹ ਮੜਾ ਗਾਂ ਕਰ ਮੋਟਰਸਾਈਕਲ ਗਾਂ ਕਰ, ਮੈਂ ਕੱਢਣਾ।
ਇੱਧਰ ਮੰਮੀ ਸਾਗ ਦੀ ਤਿਆਰੀ ਕਰਦੇ ਆ, ਸਾਗ ਬਣਾਵਾਂਗੇ। ਨਾਲ ਨਵਨੀਤ ਵੀ ਪਿੰਨੀਆਂ ਬਣਾਉਣੀਆਂ ਸਿੱਖ ਰਹੀ ਹੈ।
ਇਹ ਸ਼ੂਟ ਲੈਣਾ ਮੈਂ ਤੂੰ ਸ਼ੂਟ ਲੈਣਾ ਤੇਰੀ ਮੇਰਾ ਗਿਆ ਯਾਰ।
ਇੱਧਰ ਦੇਖੋ ਹਰਮਨ ਪਿੰਨੀਆਂ ਬਣਾਉਣੀਆਂ ਜਿਹੜੀਆਂ ਸਿੱਖ ਰਿਹਾ। ਹੁਣ ਵੇਖਦੇ ਆ ਵੀ ਇਹਦੇ ਤੋਂ ਪਿੰਨੀ ਬਣਦੀ ਆ ਕਿ ਨਹੀਂ ਬਣਦੀ, ਗੋਲ ਪਿੰਨੀਆਂ ਬਣਾਉਂਦਾ ਕਿ ਲੰਮੀਆਂ ਪਿੰਨੀਆਂ ਬਣਾਉਂਦਾ। ਇੱਥੇ ਨੇੜੇ ਕਰਕੇ ਦਿਖਾਈ ਨਵਨੀਤ। ਹਰਮਨ ਵੇਖੋ ਦੋ ਹੱਥਾਂ ਨਾਲ ਪਿੰਨੀਆਂ ਵੱਟ ਰਿਹਾ। ਇੱਧਰ ਦੇਖੋ, ਕਦੇ ਉਸ ਹੱਥ 'ਚ ਕਰਕੇ, ਕਦੇ ਉਸ ਹੱਥ 'ਚ ਕਰਕੇ। ਹੁਣ ਵੇਖਦੇ ਆ ਵੀ ਇਹ ਕਿਹੋ ਜਿਹੀ ਪਿੰਨੀ ਬਣਾ ਕੇ ਰੱਖਦਾ। ਇੱਧਰ ਗੁਰਫਤਿਹ ਕੋਲੇ ਬੈਠਾ ਤੇ ਪਟਾਕੇ ਚਲਾ ਰਿਹਾ। ਸੁਬਾਹ ਸੁਬਾਹ ਜਾ ਕੇ ਤੇ ਪਟਾਕੇ ਲੈ ਆਇਆ ਇਹ। ਹਰਮਨ ਪਿੰਨੀ ਦਿਖਾ ਚੱਲ, ਕਿਹੋ ਜਿਹੀ ਬਣਾਈ।
ਮੈਂ ਵੀ ਬਣਾਵਾਂ।
ਹੱਥ ਧੋ ਕੇ।
ਹੱਥ ਸਾਫ ਹੀ ਆ।
ਹੱਥ ਧੋ ਲਾ ਪਹਿਲਾਂ। ਛੋਟੀ ਆ ਪਰ ਸਹੀ ਆ।
ਚੱਲ ਬਹੁਤ ਸੋਹਣੀ ਆ।
ਤੋਰੇ ਉਹ ਆ ਤੋਰੇ ਤੋਰੇ
ਥੱਲੇ ਨਹੀਂ ਡੋਲਣਾ ਇਹ, ਇਹਦੇ ਵਿੱਚ ਵਿੱਚ ਰੱਖ ਕੇ ਬਣਾਓ। ਬਾਹਰ ਮੱਖੀਆਂ ਕਿੰਨੀਆਂ, ਪੱਖੇ ਨਾਲ ਠੰਡ ਲੱਗੂਗੀ।
ਥੋੜੀ ਖਰਾਬ ਟੇਢੀ ਮੇਢੀ।
ਸਾਰੇ ਜਣੇ ਪਿੰਨੀਆਂ ਬਣਾਉਣੀਆਂ ਸਿੱਖ ਰਹੇ ਆ। ਪਹਿਲਾਂ ਨਵਨੀਤ ਨੇ, ਫਿਰ ਹਰਮਨ ਨੇ, ਹੁਣ ਗੁਰਫਤਿਹ ਦੀ ਵਾਰੀ ਆ ਗਈ ਹੈ।
ਇੱਕ ਸਾਡਾ ਸਾਡੀ ਲਾਜ ਰਹੀ
ਬਹੁਤ ਸੋਹਣੀ, ਚਲ ਰੱਖ ਦੇ।
ਇਹ ਤਾਂ ਟੁੱਟ ਜਾਂਦੀ ਆ।
ਤੈਨੂੰ ਗੱਲਾਂ ਹੀ ਆਉਂਦੀਆਂ ਹੈਂ। ਆ ਕੀ ਆ?
ਟੁੱਟ ਗਈ ਚੱਲ।
ਚੱਲ ਬਸ ਛੱਡ ਦੇ, ਬਹੁਤ ਬਣਾ ਲਈਆਂ।
ਚਲੋ ਜੀ, ਆਪਾਂ ਸਾਰੀਆਂ ਬਣਾ ਲਈਏ ਪਿੰਨੀਆਂ, ਫਿਰ ਠਹਿਰ ਕੇ ਮਿਲਦੇ ਹਾਂ। ਹਾਂਜੀ, ਆਪਾਂ ਹੁਣ ਘਰ ਨੂੰ ਜਾਣ ਦੀ ਤਿਆਰੀ ਆ। ਆਹ ਦੇਖੋ ਇੱਧਰ ਸਮਾਨ ਆ ਜਿਹੜਾ ਪੈਕ ਕਰ ਲਿਆ ਆਪਾਂ, ਝੋਲੇ ਭਰ ਲਏ ਆ ਸਮਾਨ ਦੇ ਪੇਕਿਆਂ ਤੋਂ, ਔਲੇ ਹੀ ਪਾ ਲਏ ਆ। ਵੇਖੋ ਦੋ ਥਾਈਂ ਤਾਂ ਪਹਿਲਾਂ ਇੱਕ ਥੋੜੇ ਜਿਹੇ ਜਿਵੇਂ ਜ਼ਿਆਦੇ ਦਾਗੀ ਸੀ ਜਿਹੜੇ ਥੱਲੇ ਨੱਪੇ ਗਏ ਸੀ, ਉਹ ਆਪਾਂ ਅਲੱਗ ਅਚਾਰ ਬਣਾ ਲਾਂਗੇ, ਇਹਨਾਂ ਦਾ ਅਲੱਗ ਬਣਾ ਲਾਂਗੇ। ਬਾਕੀ ਇਹ ਆਪਣਾ ਕੱਪੜਿਆਂ ਵਾਲਾ ਬੈਗ ਆ, ਜਿਹੜਾ ਬੌਲਾ ਬਣਾਇਆ ਸੀ ਉਹ ਵੀ ਆਪਾਂ ਸਾਂਭ ਲਿਆ, ਵਿੱਚ ਪਾ ਲਿਆ। ਉਧਰ ਮੰਮੀ ਨੇ ਜਿਹੜਾ ਸਾਗ ਬਣਾਤਾ, ਸਾਗ ਬਣਾ ਕੇ ਘੋਟ ਕੇ ਉਹ ਡੋਲਣੇ ਦੇ ਵਿੱਚ ਪੈਕ ਕਰਤਾ, ਜਾ ਕੇ ਰੋਟੀਆਂ ਖਾ ਲਾਂਗੇ। ਹੁਣ ਆਪਣੀ ਬਸ ਜਾਣ ਦੀ ਤਿਆਰੀ ਆ।